ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਸੁੱਖੇ ਵਾਲਾ, ਜ਼ਿਲ੍ਹਾ ਪੈਂਦਾ ਇਹਨੂੰ ਫਿਰੋਜ਼ਪੁਰ, ਤਹਿਸੀਲ ਪੈਂਦੀ ਹੈ ਜੀਰਾ। ਜੀਰੇ ਤੋਂ ਮੋਗਾ ਰੋਡ ਤੇ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਸੁੱਖੇ ਵਾਲਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਚੰਗੀ ਜਰਸੀ ਤਾਜੀ ਸੂਈ ਸਵਾਈ ਆ, ਮਗਰ ਵੀ ਵੱਛੀ ਆ, ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਤੇ ਚਾਰ ਨਾਗ ਉਧਰ ਆ, ਉਹ ਗੱਭਣਾ, ਕੁਛ ਕੁ ਦਿਨ ਦੀਆਂ ਕੱਚੀਆਂ, ਕੋਈ ਤਿਆਰ ਆ, ਕੋਈ ਕੁਛ ਕੁ ਦਿਨ ਲੈਂਦੀ ਆ। ਬਾਕੀ ਕੱਲਾ ਕੱਲਾ ਨਗ ਤੋੜ ਕੇ ਵਿਖਾ ਦਿੰਦੇ, ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਪਰ ਇੱਕ ਨੰਬਰ ਵੱਛੀ ਬਹੁਤ ਚੰਗੀ ਆ, ਸੂਈ ਸਵਾਈ ਆ, ਮਗਰ ਵੀ ਵੱਛੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਜੀ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ, ਜੀਰੇ ਸ਼ਹਿਰ ਤੋਂ ਪੰਜ ਕਿਲੋਮੀਟਰ ਵਾਟਾ ਜੀ, ਮੋਗੇ ਤੋਂ ਵੀਹ ਆ ਜੀ, ਤਲਵੰਡੀ ਭਾਈ ਤੋਂ ਵੀ ਵੀਹ ਪੈ ਜਾਂਦਾ ਵੀਰੇ ਆਪਣਾ।
ਤੇ ਕੋਟ ਤੋਂ
ਕੋਟ ਤੋਂ ਗਿਆਰਾਂ ਕੁ ਪੈ ਜਾਂਦਾ ਵੀਰੇ ਆਪਣਾ। ਹਾਂਜੀ, ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਵੀਰੇ।
ਫੋਨ ਨੰਬਰ ਦੱਸ ਜੀ। ਪੰਜ ਜਾਨਵਰ ਗੋਰੇ।
ਹਾਂਜੀ ਵੀਰੇ, ਆਪਣੇ ਕੋਲ ਪੰਜ ਵਹਿੜਾਂ ਅੱਜ, ਇੱਕ ਸੂਈ ਹੋਈ ਆ ਵੱਛੀ ਬਾਹਲੀ ਜ਼ਿਆਦਾ ਚੰਗੀ, ਚਾਰ ਗੱਭਣਾਂ ਵੱਛੀਆਂ ਵੀਰੇ।
ਠੀਕ ਹੈ।
ਹਾਂਜੀ
ਲੇਵਾ ਬਲਾ ਸੋਹਣਾ ਇੱਕ ਨੰਬਰ ਦਾ ਨਾ।
ਹਾਂ ਵੀਰੇ, ਲੇਵਾ ਐਨ ਫਿਟਿੰਗ ਵਾਲਾ ਵਾ, ਮੰਨ ਲਓ ਜਿਹੜਾ ਮੰਨ ਲਓ ਵੀ ਕਦੇ ਕਦੇ ਕਿਸੇ ਕਿਸੇ ਵਹਿੜ ਨੂੰ ਲੱਗਾ ਹੁੰਦਾ ਹਨਾ, ਹਰੇਕ ਵਹਿੜ ਨੂੰ ਨਹੀਂ ਲੱਗਦਾਗਾ।
ਹੂੰ ਹੂੰ ਸਮਾਂ
ਹਾਂਜੀ। ਸੂਈ ਨੂੰ ਵੀਰੇ, ਸੂਈ ਨੂੰ ਇਹਨੂੰ ਵੀਰੇ ਚਾਰ ਪੰਜ ਦਿਨ ਹੋ ਗਏ ਨੇ ਆ, ਮਗਰ ਵੱਛੀ ਆ ਬਹੁਤ ਜ਼ਿਆਦਾ ਚੰਗੀ ਆ।
ਹੂੰ
ਤੇ ਬੈੜ ਚਲੋ ਆਪ ਹੀ, ਆਪਾਂ ਤਾਂ ਮੂੰਹ ਕਹਿਣਾ ਹੀ ਨਹੀਂ, ਆਪ ਹੀ ਦੱਸਦੀ ਆ ਨਾ ਵੀ ਮੈਂ ਕਿੰਨੀ ਕੁ ਚੰਗੀ ਆ ਹਨਾ।
ਕਿੰਨਾ ਜਿਹੜਾ ਚੋ ਲੈਣਾ
ਵੀਰੇ ਹੁਣ ਬੋਲਾ ਉਹਨਾਂ ਨੇ ਦੱਸਿਆ ਸੋਲਾਂ ਕਿਲੋ, ਅੱਜ ਹੀ ਲਈ ਆ ਵੱਛੀ ਆਪਣੇ ਕੋਲੇ, ਅੱਜ ਹੀ ਆਈ ਆ।
ਹੂੰ
ਪਿਛਲੇ ਸੂਏ ਦਾ ਦੁੱਧ ਦੱਸਿਆ ਉੱਨੀ ਕਿਲੋ, ਮੰਨ ਲਓ ਵੀ ਦਿੰਦੀ ਰਹੀ ਪਹਿਲੇ ਸੂਏ।
ਠੀਕ ਹੈ।
ਦੂਜੇ ਸੂਏ ਆ ਹੁਣ ਜੇ ਹਿਸਾਬ ਨਾਲ ਲੇਵਾ ਵੀਰੇ ਹਨਾ, ਲੋਕੀ ਵੀਡੀਓ ਤੇ ਅਠਾਈ ਤੀਹ ਕਿਲੋ ਕਹੀ ਜਾਂਦੇ, ਪਰ ਆਪਾਂ ਕੁਛ ਨਹੀਂ ਕਹਿੰਦੇ।
ਹੂੰ
ਅਗਲਾ ਆਪਦੀ ਜੱਜਮੈਂਟ ਨਾਲ ਲੈ ਲਵੇ ਮੈਂ ਵੀਹ ਚ ਹੋ ਸਕਦਾ, ਬਾਈ ਚ ਹੋ ਸਕਦਾ, ਕਿੰਨਾ ਚ ਹੋ ਸਕਦਾ ਹਨਾ। ਆਪਣੀਆਂ ਗੱਲਾਂ ਸਿੱਧੀਆਂ, ਮੰਨ ਲਾ ਵੀ ਆਪਾਂ ਲਾਂਭਾ ਨਹੀਂ ਲੈਣਾ ਬਾਅਦ ਚ, ਤੇ ਬਾਕੀ ਅਗਲਾ ਆਪਦੀ ਜੱਜਮੈਂਟ ਆਪ।
ਜਾਇਜ਼ ਮੁੱਲ ਵੇਚਣ ਵਾਲੀ ਗੱਲ
ਵੀਰੇ ਜੇ ਤਾਂ ਲੋਕਾਂ ਦੇ ਹਿਸਾਬ ਨਾਲ ਮੁੱਲ ਕਰਨਾ ਹੋਵੇ ਹਨਾ, ਭਾਵੇਂ ਨੱਬੇ ਪਚਾਨਵੇਂ ਕੁਛ ਮਰਜ਼ੀ ਕਰ ਲਾ, ਪਰ ਆਪਾਂ ਪਝੱਤਰ ਹਜ਼ਾਰ ਤੋਂ ਛੋੜ ਕਰਾਂਗੇ ਮੰਨ ਲਓ, ਬਿਲਕੁਲ ਜਾਇਜ਼।
ਕੱਢ ਬਾਹਰ ਨੂੰ। ਦੂਜਾ ਸੂਆ, ਤਾਜੀ ਸੂਈ ਸਵਾਈ ਜਰਸੀ, ਜਰਸੀ ਫੁੱਲ ਹੀ ਚੰਗੀ ਆ, ਲੇਵਾ ਭਾਂਡਾ ਪੂਰਾ ਹੀ ਵੱਡਾ, ਸੋਲਾਂ ਕਿਲੋ ਅੱਜ ਬੌਲਾ ਗੋਰਾ ਕਹਿੰਦਾ ਤਿਆਰ ਹੈ। ਜਿਹਦੇ ਪਸੰਦ ਆਊ ਤੜਕੇ ਵੀ ਛੇ ਵਜੇ ਅਗਲਾ ਆ ਜੇ, ਚੋਲੇ ਬੌਲਾ ਕੰਡੇ ਤੇ ਜੋਖਲੇ, ਆਥਣੇ ਫੇਰ ਛੇ ਵਜੇ ਆ ਜੇ। ਜੇ ਮਾੜੀ ਮੋਟ ਕੋਈ ਕਸਰ ਰਹਿ ਗਈ ਅਗਲੇ ਦਿਨ ਤੜਕੇ ਭਾਵੇਂ ਫੇਰ ਛੇ ਵਜੇ ਆ ਜੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਤੇ ਜੇ ਫੇਰ ਵੀ ਕਿਸੇ ਨੇ ਨਹੀਂ ਚਵਾਈ ਕਰਨੀ, ਏਸੀ ਵਾਲੇ ਅੰਦਰ ਬੈਠੇ ਨੇ, ਆਨਲਾਈਨ ਹੀ ਮੰਗਾਉਣੀ ਆ, ਉਹ ਅਗਲੇ ਦੀ ਮਰਜ਼ੀ ਆ, ਭਾਵੇਂ ਕੋਈ ਧਾਰਾ ਮਾਰ ਕੇ ਲੈ ਜੇ। ਪਰ ਆਪਾਂ ਕਹਿੰਦੇ ਆ ਸੂਆ ਸਵਾਇਆ ਪਸ਼ੂ ਆ, ਦੋ ਟਾਈਮ ਤਿੰਨ ਟਾਈਮ ਫੁੱਲ ਤਸੱਲੀ ਕਰਕੇ ਲੈ ਜਾਓ, ਕਿਉਂਕਿ ਤੁਸੀਂ ਪੈਸੇ ਦੇਣੇ ਆ। ਪੈਸੇ ਬਹੁਤ ਔਖੇ ਬਣਦੇ ਆ, ਮਿਹਨਤ ਦੀ ਕਮਾਈ ਦੇ ਪੈਸੇ ਆ। ਜੇ ਕਿਸੇ ਕੋਲੇ ਬਾਹਲੇ ਆ ਫਿਰ ਕੋਈ ਚੱਕਰ ਨਹੀਂਗਾ। ਮਗਰ ਵੀ ਵੱਛੀ ਆ ਚੰਗੇ ਸੀਵਨ ਦੀ, ਗੋਰਾ ਕਹਿੰਦਾ ਵੱਛੀ ਆ। ਉੱਨੀ ਕਿਲੋ ਦੁੱਧ ਗੋਰਾ ਕਹਿੰਦਾ ਪਹਿਲਾਂ ਨੇ ਦਿੱਤਾ, ਐਰ ਕੀ ਹੋ ਸਕਦਾ ਗੋਰਾ ਕਹਿੰਦਾ ਵੀਹ ਪਿਆ ਜੇ, ਉਹ ਅਗਲੇ ਦੀ ਸੇਵਾ, ਅਗਲਾ ਆਪਦੀ ਸਮਝ ਨਾ ਲਵੇ ਕਿ ਇਹਨੇ ਕਿੰਨਾ ਦੁੱਧ ਪਿਆ ਦੇਣਾ। ਬਾਕੀ ਲੇਵੇ ਭਾਂਡੇ ਵਾਲਾ ਕੋਈ ਅੰਤ ਨਹੀਂਗਾ।
ਲੇਵਾ ਦੇਖ ਲਾ ਵੀਰੇ ਹਨਾ, ਉੱਪਰੋਂ ਗਿੱਠ ਚੌੜਾ ਪਿਆ ਵੀਰੇ, ਐਨ ਕੱਟ ਵਾਲਾ ਲੇਵਾ ਹਨਾ, ਤੇ ਥਣ ਥੂਣ ਐਨ ਬਿਰਲਾਂ ਦੇ ਆ। ਮੰਨ ਲਾ ਭਾਵੇਂ ਅਗਲਾ ਮਸ਼ੀਨ ਨਾਲ ਚੋਲੇ, ਹੱਥੀਂ ਚਵਾਈ ਕਰ ਲਵੇ, ਪਰ ਲੇਵੇ ਦੇ ਹਿਸਾਬ ਨਾਲ ਬਈ ਇਹਨੂੰ ਅਠਾਈ ਤੀਹ ਕਿਲੋ ਵੀ ਕਹਿ ਦਈਏ ਥੋੜਾ ਹਨਾ, ਪਰ ਆਪਾਂ ਕੁਛ ਵੀ ਨਹੀਂ ਕਹਿੰਦੇ ਯਾਰ ਹਨਾ, ਵੀ ਅਗਲਾ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਲਵੇ ਕਿੰਨਾ ਲੈ ਸਕਦਾ।
ਹੂੰ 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 ਲਓ ਜੀ, ਗੋਰਾ ਕਹਿੰਦਾ ਆਪਾਂ ਕੁਛ ਨਹੀਂ ਕਹਿੰਦੇ, ਅਗਲਾ ਆਪਦੀ ਜੱਜਮੈਂਟ ਨਾਲ ਲਵੇ ਕਿ ਅਸੀਂ ਦੁੱਧ ਕਿੰਨਾ ਚੋਲਾਂਗੇ। ਅੱਜ ਜਿਹੜਾ ਹੈਗਾ ਉਹ ਸੋਲਾਂ ਕਿਲੋ ਤਿਆਰ ਆ, ਬੱਚਾ ਵੀ ਮਗਰ ਕੰਮ ਦਾ, ਵਧੀਆ ਸੇਵਾ ਕਰ ਲਓਗੇ, ਦੋ ਟਾਈਮ ਵਧੀਆ ਦੁੱਧ ਛੱਡੋਗੇ ਇਹਨੂੰ, ਨਾਲ ਅਗਲਾ ਫੀਡ ਸਟਾਰਟ ਕਰ ਲੇ ਤੇ ਖੀਰੀਆਂ ਸੂ ਪੈਂਦੀਆਂ, ਬੱਚਾ ਪੂਰਾ ਹੀ ਚੰਗਾ, ਚੰਗੇ ਸੀ ਬੰਦਾ ਗੋਰਾ ਕਹਿੰਦਾ। ਬਾਕੀ ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ, ਹੱਥ ਦੀ ਚੁਆਈ ਵਾਲਾ ਥਣ, ਚਾਰੇ ਥਣ ਫੁੱਲ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਬੂਥੀ ਬਾਥੀ ਸੋਹਣੀ ਆ, ਛੋਟਾ ਕੰਨ, ਸੋਹਣੇ ਮੂੰਹ ਮੱਥੇ ਦੀ, ਦੂਜਾ ਸੂਆ, ਤਾਜੀ ਸੂਈ ਸਵਾਈ, ਟੌਪ ਦੀ ਜਰਸੀ। ਮੁੱਲ ਕਰਨ ਨੂੰ ਗੋਰਾ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਵੈੜ ਜਿਹੜੀ ਦੇ ਦੇਣੀ ਆ ਪਝੱਤਰ ਹਜ਼ਾਰ ਦੀ, ਉਹਦੇ ਚੋਂ ਛੋੜ ਛੱਪਾ ਮਾਨ ਤਾਨ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਬਾਕੀ ਗੋਰੇ ਨਾਲ ਫੋਨ ਤੇ ਗੱਲਬਾਤ ਕਰ ਲਓ, ਜੇ ਕੋਈ ਦੂਰ ਦਰਾਡੇ ਵਾਲਾ ਭੈਣ ਭਰਾ ਵੀਰ ਤੁਹਾਨੂੰ ਪ੍ਰੋਪਰ ਐਡਰੈਸ ਸਮਝਾ ਦੂਗਾ। ਇੱਕ ਨੰਬਰ ਵਾਕਈ ਫੁੱਲ ਚੰਗੀ ਬੱਚੀ ਹੈ। ਦੋ ਨੰਬਰ ਤੇ ਆ ਜਾ ਗੋਰੇ।
ਦੋ ਨੰਬਰ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਹਫਤੇ ਦੀ ਕੱਚੀ ਆ ਮੰਨ ਕੇ ਚੱਲੋ, ਤੇ ਚੌਦਾਂ ਕਿਲੋ ਵੀਰੇ ਦੁੱਧ ਦੱਸਿਆ ਪਿਛਲੇ ਸੂਏ ਦਾ, ਤੇ ਐਸਟੀਮੇਟ ਮੰਨ ਲਾ ਹਫਤਾ ਕੁ ਲਊਗੀ।
ਹੂੰ ਕਿੰਨੇ ਦੀ?
ਇਹਦਾ ਵੱਛੀ ਦਾ ਵੀਰੇ ਅੜਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ। ਵੱਛੀ ਵਜਨ ਬਹੁਤ ਆ, ਕੁਆਲਿਟੀ ਕੁਆਲਿਟੀ ਇਹਦੀ ਵੀ ਬਹੁਤ ਆ।
ਇੱਕ ਨੰਬਰ ਸੱਤਰ ਦੇ ਪੰਜ, ਪਝੱਤਰ ਦੀ, ਤਾਜੀ ਸੂਈ ਸਵਾਈ, ਸੋਲਾਂ ਕਿਲੋ ਬੌਲਾ ਹਾਜ਼ਰ ਹੈ, ਚਾਰ ਟਾਈਮ ਚੋ ਕੇ ਲੈ ਜਾਓ ਭਾਵਾਂ। ਦੋ ਨੰਬਰ ਗੱਭਣ ਬੱਚੀ, ਹਫਤੇ ਦੇ ਅੰਦਰ ਬਾਹਰ ਸੂ ਪਊਗੀ, ਚੌਦਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਦੂਜਾ ਸੂਆ, ਪੰਜਾਂ ਸੱਤਾਂ ਦਿਨਾਂ ਦੇ ਆਸੇ-ਪਾਸੇ ਇਹਨੇ ਸੂ ਪੈਣਾ। ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦੀ ਹੈ ਤੇ ਕੋਈ ਦਿਹਾੜੀ ਉੱਪਰ ਵੀ ਲੈ ਸਕਦੀ ਆ, ਉਹ ਤੁਹਾਨੂੰ ਵੀ ਪਤਾ ਜੀ ਲਾ ਗਿਆ ਪਸ਼ੂ ਇੱਕ ਦੋ ਦਿਨ ਵੱਧ ਵੀ ਲੈ ਸਕਦਾ ਤੇ ਕਈ ਵਾਰਾਂ ਦਿਹਾੜੀ ਡੰਗ ਪਹਿਲਾਂ ਵੀ ਸੂ ਸਕਦਾ, ਉਹ ਅੱਗੇ ਮਹਾਰਾਜ ਦੇ ਰੰਗ ਹੈ। ਬਾਕੀ ਇੰਨਾ ਹੈਗਾ ਜੇ ਦੋ ਦਿਨ ਵੱਧ ਲੈ ਗਈ ਤਾਂ ਪੂਰਾ ਚੰਗਾ ਲੇਵਾ ਤਿਆਰ ਕਰ ਲੂਗੀ। ਸੂਣਾ ਇਹਨੇ ਹੈਗਾ ਹੀ ਕਿਉਂਕਿ ਗੱਭਣ ਹੈ। ਵਲ ਢਿੱਲਾਂ ਲੇਵੇ ਦੇ ਚਾਰ ਛਪੇਰੀ ਬਹੁਤ ਪਈਆਂ। ਗੋਰੇ ਇਹਦਾ ਮੁੱਲ ਕਿੰਨਾ?
ਇਹਦਾ ਵੀਰੇ ਅੜਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਚਾਲੀ ਤੇ ਅੱਠ, ਅੜਤਾਲੀ ਚੋਂ ਮਾਨਤਾਨ ਹੋ ਜੂ, ਗੋਰਾ ਕਹਿੰਦਾ ਛੋਟ ਛਾਪਾ ਕਰ ਦੂੰਗਾ।
ਬਹੁਤ ਠੰਡੀ ਵੱਛੀ ਵੀਰੇ, ਢਿੱਲਾਂ ਢੁੱਲਾਂ ਦੇਖ ਲਾ ਬੱਚੀ ਦੀਆਂ ਕਿੰਨੀਆਂ ਪਈਆਂ ਲੇਵੇ 'ਚ।
ਹਾਂ ਹੂੰ
ਜਿੱਦਣ ਤਿਆਰ ਹੋ ਗਈ ਹੈ ਨਾ ਵੱਛੀ ਦੱਸੂਗੀ ਕੁਛ ਮੈਂ ਹੈਗੀ ਆ।
ਠੀਕ ਹੈ।
ਹਾਂਜੀ।
ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਤੇ ਇੱਕ ਨੰਬਰ ਤਾਂ ਕੋਕਾ ਪੀਸ ਆ ਜਮਾ, ਦੋ ਨੰਬਰ ਅੜਤਾਲੀ ਦੀ, ਤਿੰਨ ਨੰਬਰ ਗੋਰੇ
ਤਿੰਨ ਨੰਬਰ ਵੱਛੀ ਵੀਰੇ ਪਹਿਲਾ ਸੂਆ, ਚਾਰ ਦੰਦ ਆ ਮੂੰਹ ਤੋਂ।
ਚੌਗੀ,
ਹਾਂਜੀ, ਚੌਗੀ, ਫੁੱਲ ਵੱਡੇ ਕੱਦ ਕਾਠ ਦੀ, ਬਰੀਡ ਕੁਆਲਿਟੀ ਤੁਸੀਂ ਦੇਖ ਹੀ ਲੈਣੀ ਆ। ਤੇ ਪੰਜ ਤਰੀਕ ਨੂੰ ਇਹਦੇ ਮਾਲਕਾਂ ਨੇ ਦਿਨ ਪੂਰੇ ਦੱਸੇ ਵੀਰੇ, ਮੰਨ ਲਓ ਅੱਜ ਦੋ ਹੋ ਗਈ ਤੇ ਕੋਈ ਚਾਰ ਦਿਨ ਉੱਤੇ ਵੀ ਕੱਢੂਗੀ ਵੱਛੀ।
ਅੱਜ ਦੋ ਹੋ ਗਈ।
ਤੇ ਵੀਰੇ ਇਹ 'ਚ ਨਾ ਵੱਛੀ 'ਚ ਕਮੀ ਹੈ ਇੱਕ, ਆਪਾਂ ਪਹਿਲਾਂ ਦੱਸਾਂਗੇ, ਗਾਹਕ ਨੂੰ ਤਾਂ ਵੈਸੇ ਪਤਾ ਹੀ ਨਹੀਂ ਲੱਗਣਾ।
ਹੂੰ, ਠੀਕ ਹੈ।
ਮਗਰਲੇ ਥਾਂ ਤੋਂ ਜਮਾਂਦਰੂ ਤਿਲ ਆ ਵੱਛੀ, ਕੁਛ ਵੀ ਨਹੀਂ ਆਉਂਦਾ ਵੀਰੇ।
ਅੱਛਾ, ਆਉਂਦਾ ਨਹੀਂ ਕੁਛ।
ਮੰਨ ਲਾ ਬੂੰਦਾਂ ਆਉਂਦੀਆਂ ਵਾ ਹਨਾ, ਆਪਾਂ ਤਿਲ ਕਰਕੇ ਲਈ, ਤਿਲ ਕਰਕੇ ਦੇਣੀ ਆ, ਠੀਕ ਆ।
ਹੂੰ
ਕੋਈ ਜੱਜਮੈਂਟ ਨਹੀਂ ਹੋਣੀ, ਕਿਉਂਕਿ ਤੈਨੂੰ ਪਤਾ ਜਮਾਂਦਰੂ ਵੈੜ ਦੀ ਜੱਜਮੈਂਟ ਨਹੀਂ ਹੁੰਦੀ ਹੁੰਦੀ।
ਹੂੰ ਪਰਲਾ
ਤੇ ਕਬਹਿਣੀ ਵਾਲੇ ਮਗਰਲੇ ਤੋਂ, ਪਰਲੇ ਤੋਂ ਜੀ ਕੋਈ ਨਾੜ ਗੰਢ ਨਹੀਂ, ਮੰਨ ਲਓ ਸੁੱਕਾ ਥਾਣ ਆ, ਠੀਕ ਆ। ਸਿਮ ਦਾ ਹੈਗਾ, ਪਰ ਆਪਾਂ ਤਿਲ ਕਰਕੇ ਲਈ ਵੀਰੇ, ਤਿਲ ਕਰਕੇ ਦੇਣੀ ਆ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਜਿੰਨੀ ਵੱਛੀ ਦੀ ਚਲੋ ਕੁਆਲਿਟੀ ਸੀ, ਉਹ ਚਾਰਾਂ ਥਣਾਂ 'ਚ ਤਾਂ ਅਲੱਗ ਗੱਲ ਸੀ ਨਾ, ਵੀ ਤੇਰਾਂ ਚੌਦਾਂ ਕਿਲੋ ਇਹਨੂੰ ਮਾਰੇ ਮੇਰੇ ਹਿਸਾਬ 'ਚ ਤਾਂ ਤਿੱਲਾਂ 'ਚ ਵੀ ਕੋਈ ਜ਼ਿਆਦਾ ਨਹੀਂਗਾ, ਜਿੱਡਾ ਕੱਦ ਕਾਠ ਆ ਬੱਚੀ ਦਾ।
ਕਿੰਨੇ ਦੀ?
ਇਹ ਵੀਰੇ ਮੁੱਲ ਇਹਦਾ ਚਾਲੀ ਅਠੱਤੀ ਹਜ਼ਾਰ ਦੀ ਵੱਛੀ ਦੇਵਾਂਗੇ, ਉੱਦਾਂ ਵੱਛੀ ਸੱਠ ਤੋਂ ਪੈਂਹਠ ਹਜ਼ਾਰ ਰੁਪਈਏ ਦੀ ਆ, ਵੀ ਆਪਾਂ ਅਠੱਤੀ ਹਜ਼ਾਰ ਦੀ ਵੱਛੀ ਦੇਵਾਂਗੇ, ਮੁੱਲ ਚਾਲੀ ਇਹਦਾ।
ਹੂੰ,
ਮੰਨ ਲਓ ਕਿਸੇ ਭਰਾ ਨੇ ਬੱਚੇ ਲੈਣੇ ਗਾਂ ਹਨਾ, ਤੇ ਜਾਂ ਚਲੋ ਵੀ ਥੋੜ੍ਹੇ ਪੈਸੇ ਲਾਉਣੇ ਹੁੰਦੇ, ਚੀਜ਼ ਚੰਗੀ ਮਿਲਦੀ ਆ।
ਸਹੀ ਆ। ਹੂੰ ਹੂੰ, ਸਹੀ ਆ।
ਹਾਂਜੀ। ਲਓ।
ਇਹਦਾ ਟ੍ਰੀਟਮੈਂਟ ਕਰ ਲੈਣਾ ਹੀ। ਤਿੰਨ ਨੰਬਰ ਵੱਛੀ ਦੋਸਤੋ, ਵੱਛੀ ਫੁੱਲ ਚੰਗੀ ਆ, ਕੱਦ ਕੁੱਦ ਪੂਰਾ ਹੀ ਆ, ਵਜਨ ਬਹੁਤ ਹੈ, ਥਣ ਭਾਂਡੇ ਦੀ ਵੀ ਸਾਫ ਸੁਥਰੀ ਆ। ਪਹਿਲੇ ਸੂਏ ਸੂੰਦੀ ਆ। ਇੱਕ ਗੱਲ ਜਿਹੜੀ ਹੈਗੀ ਆ, ਉਹ ਗੋਰੇ ਨੇ ਤੁਹਾਨੂੰ ਆਪ ਹੀ ਦੱਸਦੀ ਆ ਕਿ ਕਬਹਿਣੀ ਵਾਲਾ ਮਗਰਲਾ ਥਣ ਆ, ਵੇਖਣ ਤੋਂ ਭੂਰਾ ਵੀ ਨਹੀਂ ਪਤਾ ਲੱਗਦਾ, ਕਿਉਂਕਿ ਪਹਿਲਣ ਵੱਛੀ ਦਾ ਨਹੀਂ ਪਤਾ ਲੱਗਦਾ ਹੁੰਦਾ, ਪਰ ਜਦੋਂ ਤੁਹਾਨੂੰ ਹੱਥ ਪਾਉਂਗੇ ਉਹਦੇ ਚੋਂ ਇੱਕ ਦੋ ਬੂੰਦਾਂ ਹੀ ਆਉਂਦੀਆਂ ਚੀਪੇ ਦੀਆਂ। ਤਿਲ ਮੰਨ ਕੇ ਲਈ ਆ, ਗੋਰਾ ਕਹਿੰਦਾ ਤਿਲ ਮੰਨ ਕੇ ਦੇ ਦੇਣੀ ਆ, ਨਹੀਂ ਤਾਂ ਦੁੱਧ ਪਿਆਉਂਦੀ ਵੱਧ ਜੇ ਚਾਰੇ ਥਣ ਜਮਾ ਓਕੇ ਹੁੰਦੇ। ਤੇਰਾਂ ਚੌਦਾਂ ਕਿਲੋ ਗੋਰਾ ਕਹਿੰਦਾ ਨਾਰਮਲੀ ਦੁੱਧ ਪਿਆ ਦੇਣਾ ਨੇ ਤਿੰਨਾਂ ਥਣਾਂ ਚੋਂ, ਕਿਉਂਕਿ ਵੱਛੀ ਵੱਡੀ ਆ, ਕੱਦ ਕਾਠ ਬਹੁਤ ਆ, ਵਜਨ ਬਹੁਤ ਆ। ਤਿਲ ਮੰਨ ਕੇ ਲਈ ਆ, ਤਿੰਨ ਮੰਨ ਕੇ ਕੋਈ ਵੀ ਲੈ ਜੇ, ਦੋ ਘੱਟ ਚਾਲੀ ਦੀ। ਆਹ ਵੇਖ ਲਓ, ਉੱਦਾਂ ਨਹੀਂ ਪਤਾ ਲੱਗਦਾ ਕਿ ਕੋਈ ਥਣ ਨੂੰ ਕੋਈ ਉੱਨੀ ਇੱਕੀ ਹੋਊਗੀ। ਵੇਚਣ ਨੂੰ ਤਾਂ ਗੋਰਾ ਕਹਿੰਦਾ ਆਪਾਂ ਐਂ ਵੀ ਵੇਚ ਦਈਏ, ਪਰ ਆਪਾਂ ਤਿਲ ਮੰਨ ਕੇ ਲਈ, ਗੋਰਾ ਕਹਿੰਦਾ ਫਿਰ ਆਪਾਂ ਕਾਹਤੋਂ।
ਇਹ 'ਚ ਵੀਰੇ ਇਹ ਆ, ਮੰਨ ਕੇ ਚੱਲ ਵੀ ਕੱਲ ਵੀ ਸਾਡੇ ਕੋਲ ਗਾਹਕ ਆਏ ਸੀ ਨਾ, ਅਸੀਂ ਪੈਂਹਠ ਹਜ਼ਾਰ ਮੁੱਲ ਕੀਤਾ, ਸਾਨੂੰ ਸੱਠ ਹਜ਼ਾਰ ਰੁਪਈਆ ਲਾਉਣ, ਪਰ ਜੱਜਮੈਂਟ ਨਹੀਂ ਹੁੰਦੀ ਇਹ ਚੀਜ਼ ਦੀ, ਠੀਕ ਆ।
ਹੂੰ ਹੂੰ
ਪਰ ਆਪਾਂ ਤਾਂ ਜਿਹੜੀ ਦੱਸ ਕੇ ਉਹਨਾਂ ਨੂੰ ਵੀ ਬਾਅਦ 'ਚ ਦੱਸਦੇ ਵੀਰੇ ਵੀ ਆਹ ਇਹਦੇ 'ਚ ਹੈ ਨਾ ਚੱਕਰ ਆ, ਵੀ ਦੱਸ ਕੇ ਦੇਣੀ ਆ।
ਹਾਂ
ਤੇ ਬਾਕੀ ਚਲੋ ਜਿੰਨੀ ਜੋਗੀ ਵਿਚਾਰੀ ਸਾਰੀ ਸਾਫ ਆ ਵੀਰੇ ਬੱਚੀ ਹੈ ਨਾ।
ਹਾਂ, ਇਹ ਤਾਂ ਗੱਲ ਹੈਗੀ ਦੋਸਤੋ।
ਹਾਂਜੀ।
ਵੱਛੀ ਜਿੰਨਾ ਗੋਰਾ ਪੈਸੇ ਕਹਿੰਦਾ, ਵੱਛੀ ਇੰਨੇ ਪੈਸਿਆਂ ਦੀ ਆ, ਪਰ ਹੁਣ ਜਿਹੜੀ ਤਿਲ ਆ ਉਹ ਚੀਜ਼ ਤੁਹਾਡੇ ਸਾਹਮਣੇ ਆ। ਪਰ ਜਿਹਨੇ ਥੋੜੇ ਪੈਸੇ ਲਾਉਣੇ ਆ, ਵੱਛੀ ਦੀ ਕੁਆਲਿਟੀ ਬਹੁਤ ਆ, ਕੱਦ ਕੁੱਦ ਪੂਰਾ, ਉਹ ਹਿਸਾਬ ਨਾਲ ਵੱਛੀ ਵੀ ਭਾਅ 'ਚ ਮਿਲ ਜਾਣੀ ਆ। ਦੋ ਘੱਟ ਚਾਲੀ ਦੀ, ਅਠੱਤੀ ਹਜ਼ਾਰ ਦੀ, ਛੋਟ ਛੱਪਾ ਹੋ ਜੂ ਵਿੱਚੋਂ। ਦੁੱਧ ਤੇਰਾਂ ਚੌਦਾਂ ਕਿਲੋ ਪਿਆ ਦੇਣਾ। ਐਰਕੀ ਸੀਮਨ ਪਤਾ ਨਹੀਂ ਕਿਹੜਾ ਲੱਗਿਆ ਵਾ, ਤੇ ਗਾਂਹ ਵਾਲੇ ਸੂਏ ਨੂੰ ਅਗਲਾ ਵਧੀਆ ਸੀਮਨ ਲਵਾ ਲੇ, ਵੱਛੀ ਕੱਦ ਕਾਠ ਵਾਲੀ ਆ, ਵਧੀਆ ਬੱਚੇ ਦੇ ਜੂਗੀ।
ਪੈਂਤੀ ਚਾਲੀ ਹਜ਼ਾਰ ਦੀ ਤਾਂ ਵੀਰੇ ਤੈਨੂੰ ਪਤਾ ਹਲਕੀ ਗਾਂ ਵਿਕੀ ਜਾਂਦੀ ਜਮਾਂ ਹਨਾ, ਇਹ ਫੇਰ ਵੀ ਗਹਿਣਾ ਇੱਕ ਮੰਨ ਲਾ ਵੀ ਬੱਚੇ ਜਿੱਦਾਂ ਦੇ ਲੈਣੇ ਹਨਾ ਮਗਰ।
ਹਾਂ, ਇਹ ਤਾਂ ਗੱਲ ਹੈਗੀ। ਹੂੰ ਦੋਸਤੋ, ਇਹਨੇ ਕਰਮ ਵਾਲੀ ਨੇ ਕੀ ਕਹਿਣਾ, ਇੱਕ ਥਾਣੀ ਨਹੀਂ ਚੱਲਦਾ, ਉਦਾਂ ਦਾ ਸੋਲਾਂ ਆਨੇ ਆ, ਕੋਈ ਉਦਾਂ ਵਾਲੀ ਕੋਈ ਉੱਨੀ ਇੱਕੀ ਵਾਲੀ ਗੱਲ ਨਹੀਂ।
ਹਾਂਜੀ।
ਜਿਹਦੇ ਕੋਲੇ ਵੱਧ ਪੈਸੇ ਉਹ ਤਾਂ ਚਲੋ ਜੇਬ ਜੀ ਭਾਵੇਂ ਇੱਕ ਨੰਬਰ ਲੈ ਲੇ, ਉਹ ਕਿੰਨੀ ਚੰਗੀ ਸ਼ਾਨਦਾਰ ਵੱਛੀ ਆ। ਪਰ ਗੱਲ ਆਪਾਂ ਉਹ ਭੈਣ ਭਰਾ ਦੀ ਕਰਦੇ ਆ ਜਿਹਨੇ ਥੋੜੇ ਪੈਸੇ ਲਾਉਣੇ ਆ, ਵਧੀਆ ਦੁੱਧ ਪਿਆ ਦੇਣਾ। ਇੱਕ ਥਣ ਚੋਂ ਚਲੋ ਦੁੱਧ ਨਹੀਂ ਆਊਗਾ, ਤਿੰਨ ਥਣ ਤਾਂ ਪੂਰੇ ਓਕੇ ਆ, ਤੇਰਾਂ ਚੌਦਾਂ ਕਿਲੋ ਤਿੰਨਾਂ ਥਣਾਂ 'ਚੋਂ ਦੁੱਧ ਪਿਆ ਦੇਣਾ। ਤੇ ਐਰਕੀ ਬੱਚਾ ਵੱਛੀ ਦੇਗੀ ਤਾਂ ਚਲੋ ਬਾਹਲੀ ਵਧੀਆ ਗੱਲ ਆ।
ਨਹੀਂ ਗਾਂ ਨੂੰ ਚੰਗਾ ਸੈਕਸਡ ਕੋਈ ਸੀਵਨ ਲਵਾ ਲੇ ਘਰੇ, ਬਰੀਡ ਵਧੀਆ ਤਿਆਰ ਹੋ ਜੂਗੀ। ਤੋਕੜ ਵੈੜ ਲੈਣ ਨੂੰ ਕਈ ਗੁਣੇ ਚੰਗੀ ਆ। ਤੋਕੜ ਥੱਲੇ ਦਸ ਬਾਰਾਂ ਕਿਲੋ ਦੁੱਧ ਆਉਂਦਾ, ਪੈਂਤੀ ਹਜ਼ਾਰ ਦੇ ਆਸੇ-ਪਾਸੇ ਆਉਂਦੀ। ਉਹ ਪਤਾ ਨਹੀਂ ਕਦੋਂ ਦੀ ਸੂਈ ਹੋਊ, ਇਹਦਾ ਪਤਾ ਤਾਂ ਹੈਗਾ ਕਿ ਗੱਭਣ ਹੈ, ਪੰਜਾਂ ਸੱਤਾਂ ਦਿਨਾਂ ਨੂੰ ਸੂਗੀ, ਤੁਹਾਡੇ ਘਰੇ ਸੂ, ਤੁਹਾਡੀ ਅੱਖਾਂ ਦੇ ਸਾਹਮਣੇ ਸੂਗੀ ਤੇ ਸਿਆਲੋ ਸਿਆਲ ਵਧੀਆ ਦੁੱਧ ਪਿਆ ਜੂ। ਤੋਕੜ ਨਾਲੋਂ ਤੇ ਤਿੱਲ ਲਈ ਚੰਗੀ ਆ, ਨਾਲੇ ਹੈ ਨਵਾਂ ਹਾਣ, ਵਧੀਆ ਸੱਤ ਅੱਠ ਸੂਏ ਦੁੱਧ ਪਿਆਊਗੀ। ਚਾਰ ਨੰਬਰ ਤੇ ਆ ਜਾ ਗੋਰੇ।
ਚਾਰ ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ, ਸਾਹੀਵਾਲ ਦੇ ਵਿੱਚ ਕ੍ਰਾਸ ਆ, ਹਫ਼ਤੇ ਦੀ ਕੱਚੀ ਆ ਮੰਨ ਕੇ ਚੱਲੋ, ਤੇ ਚੌਦਾਂ ਕਿਲੋ ਵੀਰੇ ਦੁੱਧ ਦੱਸਿਆ ਪਿਛਲੇ ਸੂਏ ਦਾ ਮਾਲਕਾਂ ਨੇ।
ਕਿੰਨੇ ਦੀ?
ਇਹਦਾ ਬਵੰਜਾ ਚੋਂ ਮਾਨਤਾਨ ਕਰ ਦਾਂਗੇ ਵੀਰੇ, ਫੁੱਲ ਵੱਡੀ ਆ, ਮੰਨ ਲਓ ਫੁੱਲ ਕਰ ਦੇਣੀ ਇਹ ਵੀ ਵੱਛੀ। ਹਾਂਜੀ,
ਦੋਸਤੋ ਬਵੰਜਾ ਹਜ਼ਾਰ ਚੋਂ ਗੋਰਾ ਕਹਿੰਦਾ ਮਾਨਤਾਨ ਕਰ ਦਿਆਂਗੇ, ਹਫਤੇ ਦੇ ਅੰਦਰ ਬਾਹਰ ਸੂਪੂਗੀ। ਦੁੱਧ ਕਿੰਨਾ ਦੱਸਿਆ ਗੋਰੇ?
ਚੌਦਾਂ ਦੱਸਿਆ ਵੀਰੇ ਪਿਛਲੇ ਸੂਏ ਦਾ।
ਚੌਦਾਂ ਕਿਲੋ ਦੁੱਧ ਗੋਰਾ ਕਹਿੰਦਾ ਦੱਸਿਆ ਅਗਲੇ ਨੇ ਕਿ ਪਹਿਲੇ ਸੂਏ ਪਲੂਨ ਨੇ ਦਿੱਤਾ। ਕੱਦ ਵੱਡਾ ਹੀ ਆ, ਜਾਣੀ ਕਿ ਉਹ ਮੂਹਰਲੀਆਂ ਪਹਿਲੀਆਂ ਜਰਸੀਆਂ ਸੀ, ਇਹ ਸਾਹੀਵਾਲ ਚ ਪੈਂਦੀ ਆ ਤੇ ਹਾਲਾਂਕਿ ਸਾਹੀਵਾਲ ਦੀ ਜਰਸੀ ਨਾਲੋਂ ਵੀ ਫੈਟ ਵੱਧ ਆਉਂਦੀ ਆ। ਸਾਹੀਵਾਲ ਦਾ ਵੀ ਦੁੱਧ ਲੇਟ ਵਰਗਾ ਹੁੰਦਾ, ਮੱਝ ਵਰਗਾ ਜਮਾ। ਕੱਦ ਵੱਡਾ, ਰਾਜੀ ਬਹੁਤ ਹੈ। ਬਵੰਜਾ ਦੀ ਦੇ ਦੇਣੀ ਆ, ਬਵੰਜਾ ਚੋਂ ਛੋੜ ਛੱਪਾ ਹੋ ਜੂ। ਬਾਕੀ ਇੰਨਾ ਹੈਗਾ ਜਰਸੀ ਦਾ ਥੋੜਾ ਜਿਹਾ ਟ੍ਰੈਂਡ ਬਾਹਲਾ, ਜੇ ਇਹੀ ਜਰਸੀ ਹੁੰਦੀ ਜਿਹੜੇ ਹਿਸਾਬ ਨਾਲ ਇਹਦਾ ਕੱਦ ਹੈ ਤੇ ਇਹ ਵੀ ਪਝੱਤਰ ਅੱਸੀ ਹਜ਼ਾਰ ਦੀ ਸੀ, ਪਰ ਦੁੱਧ ਜਰਸੀ ਆ, ਜਰਸੀ ਨਾਲੋਂ ਸਾਹੀਵਾਲ ਦਾ ਵੀ ਵੱਧ ਚੰਗਾ ਹੁੰਦਾ, ਸਾਹੀਵਾਲ ਦੀ ਜਰਸੀ ਨਾਲੋਂ ਵੱਧ ਫੈਟ ਆਉਂਦੀ ਆ। ਬਾਕੀ ਆਪੋ ਆਪਣੀ ਪਸੰਦ ਹੈ, ਕੋਈ ਪਲਟੀਲਾ ਲੈਣ ਵਾਲਾ ਤੇ ਕੋਈ ਬੋਲਟ ਲੈਣ ਵਾਲਾ। ਹਾਲਾਂਕਿ ਬੋਲਟ ਤੇਲ ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਖਾਂਦਾ ਤੇ ਪਲਟੀਨੇ ਸੁੰਘਦੇ ਹੀ ਆ, ਪਰ ਆਪੋ ਆਪਣੀ ਚੁਆਇਸ ਹੈ। ਤੇ ਪਰ ਵਹਿੜ ਪੂਰੀ ਚੰਗੀ ਆ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ। ਸਾਹੀਵਾਲ ਨਸਲ ਦੀ ਵਹਿੜ ਆ, ਦੁੱਧ ਤੇਰਾਂ ਪਿਆ ਜੇ, ਚੌਦਾਂ ਪਿਆ ਜੇ, ਪੰਦਰਾਂ ਪਿਆ ਜੇ, ਇੱਥੇ ਦੁੱਧ ਪਿਆ ਜੀ ਹੋਊ ਮੱਝ ਵਰਗਾ। ਦੇ ਦੇਣੀ ਆ ਇਹ ਬਵੰਜਾ ਹਜ਼ਾਰ ਦੀ। ਅੱਗੇ ਆ ਜਾ ਗੋਰੇ।
ਅਗਲੀ ਵੈੜ ਵੀਰੇ ਦੂਜੇ ਸੂਏ ਸੂਗੀ, ਪਿਓਰ ਜਰਸੀ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਵੈੜ, ਤੇ ਬਾਰਾਂ ਦਿਨ ਦੱਸੇ ਵੀਰੇ ਮਾਲਕਾਂ ਨੇ ਵੀ ਇਹਦੇ ਪਏ ਆ ਜੇ, ਬਾਰਾਂ ਦੇ ਪੰਦਰਾਂ ਵੀ ਲਿਜਾ ਸਕਦੀ ਆ, ਤੇ ਵੱਡੇ ਕੱਦ ਕਾਠ ਦੀ ਵੀਰੇ, ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਪਿਆ ਦੱਸਿਆ ਪਿਛਲੇ ਸੂਏ ਦਾ।
ਹੂੰ ਕਿੰਨੇ ਦੀ?
ਅੱਜ ਵੀਰੇ ਕੱਚੀ ਕੱਚੀ ਵੱਛੀ ਦਾ ਮੰਨ ਕੇ ਚੱਲੋ ਨਾ ਮੁੱਲ ਬਿਆਲੀ ਚੁਤਾਲੀ ਜਿੰਨਾ ਮਰਜ਼ੀ ਕਰ ਲਈਏ, ਪੂਰੇ ਚਾਲੀ ਦੀ ਵੱਛੀ ਦੇਣੀ ਆ ਆਪਾਂ।
ਪੂਰੇ ਚਾਲੀ ਦੀ ਵੱਛੀ ਦੇ ਦੇਣੀ ਆ। ਜਗਮੀਤ ਕਹਿੰਦਾ ਆਹ ਜਾਨਵਰ ਬਾਹਲਾ ਚੰਗਾ ਯਾਰ, ਵਾਕਈ ਵੱਛੀ ਚੰਗੀ ਆ। ਜੇ ਕੋਈ ਚੰਗੀ ਜਰਸੀ ਲੈਣ ਦਾ ਭੈਣ ਭਰਾ ਚਾਹਵਾਨ ਹੋਵੇ, ਬੱਚਾ ਵੀ ਮਗਰ ਕੰਮ ਦਾ, ਹੈਗੀ ਵੀ ਵੱਛੀ ਆ ਤੇ ਆਪ ਵੀ ਬੈਠ ਨੇ ਦੁੱਧ ਵਧੀਆ ਪਿਆ ਦੇਣਾ। ਘਰੇ ਦੁੱਧ ਪੀਣ ਨੂੰ ਵੀ ਖੁੱਲਾ ਰਹੂ, ਡੈਰੀ ਚੋਂ ਵੀ ਦਸੀ ਪੰਦਰੀ ਚੰਗੀ ਆਜੂ, ਕਿਉਂਕਿ ਵੀਹ ਕਿਲੋ ਦੁੱਧ ਬਹੁਤ ਹੁੰਦਾ।
ਵੇਖ ਵੱਛੀ ਕੁਆਲਿਟੀ ਵੇਖ ਵੀਰੇ, ਫੁੱਲ ਕਰਦਾ ਵੀਰੇ, ਫੁੱਲ ਲੰਮੀ।
ਮੂੰਹ ਮੱਥੇ ਦੀ ਸੋਹਣੀ ਆ। ਹੂੰ ਕੱਦ ਕੁੱਦ ਪੂਰਾ, ਮੂੰਹ ਮੱਥੇ ਦੀ ਗੋਰੇ ਵਾਂਗੂ ਪੂਰੀ ਸੋਹਣੀ ਆ। ਦੁੱਧ ਪਿਆ ਜੂ ਚੌਦਾਂ ਪੰਦਰਾਂ ਕਿਲੋ। ਦੇਣਾ ਕਿੰਨੇ ਪਏ ਗੋਰੇ?
ਬਾਰਾਂ ਦੱਸੇ ਵੀਰੇ।
ਬਾਰਾਂ ਦਿਨਾਂ ਦੀ ਕੱਚੀ ਆ ਅਗਲੇ ਦੇ ਦੱਸਣ ਮੁਤਾਬਕ, ਉਹ ਤੁਹਾਨੂੰ ਵੀ ਪਤਾ ਹਨਾ, ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦੀ, ਪਰ ਵੱਛੀ ਦਾ ਕੱਦ ਬਹੁਤ ਹੈ। ਬਾਰਾਂ ਦਿਨਾਂ ਦੀ ਕੱਚੀ ਕਰਕੇ ਮੁੱਲ ਇਹਦਾ ਚਾਲੀ ਹੈ, ਤੇ ਜੇ ਇਹ ਵੱਛੀ ਹਾਜ਼ਰ ਹੁੰਦੀ, ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਆ, ਤੇ ਵੱਛੀ ਪਚਵੰਜਾ ਸਤਵੰਜਾ ਹਜ਼ਾਰ ਦੀ ਆ। ਤੇ ਅੱਜ ਕੱਚੀ ਜ਼ਰੂਰ ਹੈਗੀ ਬਾਰਾਂ ਦਿਨਾਂ ਦੀ।
ਲੇਵਾ ਬਹੁਤ ਕੱਢੂ ਵੀਰੇ ਵੱਛੀ, ਵੇਖ ਢਿੱਲ ਢੁੱਲ ਵੱਛੀ ਦੇ ਲੇਵੇ ਚ ਕਿੰਨੀ, ਚਾਰ ਥਣ ਲੱਗੇ ਆ, ਬਹੁਤ ਜ਼ਿਆਦਾ ਢਿੱਲਾਂ ਢੁੱਲਾਂ।
ਹੂੰ ਹੂੰ ਦੁੱਧ ਚੌਦਾਂ ਪੰਦਰਾਂ ਕਿਲੋ ਵੱਛੀ ਨੂੰ ਖੁੱਲਾ ਪਿਆ ਦੇਣਾ, ਜਿਹਦੇ ਪਸੰਦ ਆਊਗੀ। ਬਾਰਾਂ ਦਿਨ ਪੱਠੇ ਡੱਠੇ ਅਗਲੇ ਨੇ ਊਂ ਵੀ ਪਾਉਣੇ ਹੀ ਆ, ਤੇ ਜਿੰਨੀ ਕੁ ਵੱਛੀ ਕੱਚੀ ਕਰਕੇ ਭਾਅ 'ਚ ਮਿਲਦੀ ਆ, ਤੇ ਉਹਨਾਂ ਇੱਕ ਗੱਟਾ ਦੋ ਹਜ਼ਾਰ ਦਾ ਆਉਂਦਾ, ਅਗਲਾ ਉਹ ਪਾਲੇ। ਨਾਲੇ ਤਾਂ ਬਾਰਾਂ ਦਿਨਾਂ 'ਚ ਇਹਨੇ ਗੱਟਾ ਵਧੀਆ ਖਾ ਜਾਣਾ, ਨਾਲੇ ਤਾਂ ਵਜਨ ਹੋਰ ਗੇਨ ਕਰ ਜੂਗੀ, ਤੇ ਜਦੋਂ ਰਾਜੀ ਹੋਈ ਤੇ ਦੁੱਧ ਵੀ ਦੋ ਕਿੱਲੋ ਵੱਧ ਪਿਆਊਗੀ। ਤੇ ਅੱਜ ਕੱਚੀ ਆ, ਮਿਲ ਵੀ ਚਾਲੀ ਹਜ਼ਾਰ 'ਚ ਜਾਣੀ ਆ, ਤੇ ਜੇ ਤਿਆਰ ਲੈਂਦੇ ਇਹੀ ਵੱਛੀ ਪਚਵੰਜਾ ਸਤਵੰਜਾ ਦੀ ਮਿਲਣੀ ਸੀ, ਤੇ ਜਿੱਥੇ ਚਾਲੀ ਹਜ਼ਾਰ ਲਾਉਣਾ ਵਿੱਚ ਦੋ ਹਜ਼ਾਰ ਹੋਰ ਮੰਨ ਲਓ ਕਿ ਬਿਆਲੀ ਹਜ਼ਾਰ ਦੀ ਮਿਲ ਗਈ ਸਹੀ। ਉਹੀ ਬਾਰਾਂ ਦਿਨਾਂ ਤੜਕੇ ਤਿੰਨ ਚਾਰ ਕਿਲੋ ਇਹਨੂੰ ਫੀਡ ਪਾਇਓ, ਟਰਾਂਜੇਸ਼ਨ ਵਾਲਾ ਗੱਟਾ ਦੋ ਹਜ਼ਾਰ ਇੱਕੀ ਸੌ ਦਾ ਆ ਜਾਂਦਾ ਕਾਰਗਲ ਦਾ, ਵਧੀਆ ਕੰਪਨੀ ਦਾ। ਚਲੋ ਹੋਰ ਦਾ ਲੈ ਲਿਓ, ਭਾਵਾਂ ਭਾਵਾਂ ਟਵਾਣਾ ਦਾ ਲੈ ਲਓ, ਉੱਦਾਂ ਕਾਰਗਲ ਵਧੀਆ। ਦੋ ਤਿੰਨ ਕਿਲੋ ਤੜਕੇ ਫੀਡ ਪਾਇਓ, ਦੋ ਤਿੰਨ ਕਿਲੋ ਆਥਣੇ ਪਾਇਓ, ਇੱਕ ਪੰ ਦਸਾਂ ਬਾਰਾਂ ਦਿਨਾਂ 'ਚ ਇਹਨੇ ਗੱਟਾ ਖਾ ਜਾਣਾ, ਨਾਲੇ ਰਾਜੀ ਹੋ ਜਾਊਗੀ ਤੇ ਨਾਲੇ ਦੋ ਕਿਲੋ ਦੁੱਧ ਵੱਧ ਪਿਆਊ। ਫੇਰ ਵੀ ਬਿਆਲੀ ਹਜ਼ਾਰ 'ਚ ਹੀ ਰਹਿ ਜਾਣੀ ਆ। ਚਾਲੀ ਦੀ ਵੀਰ ਕਹਿੰਦਾ ਦੇ ਦੇਣੀ ਆ, ਵਿੱਚੋਂ ਛੋੜ ਕਰ ਦੂ ਦੋ ਹਜ਼ਾਰ ਗੱਟੇ ਵਾਲਾ ਪਹਿਲਾਂ ਹੀ ਲਾ ਲਓ ਬਿਆਲੀ, ਤੇ ਕਿਸੇ ਨੇ ਨਹੀਂ ਦੇਣੀ ਇੰਨੇ ਭਾਅ 'ਚ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਚੰਗੀ ਵੱਛੀ ਇੱਕ ਨੰਬਰ, ਮਗਰ ਬੱਚਾ ਵੀ ਪੂਰਾ ਟੌਪ ਦਾ, ਸੋਲਾਂ ਕਿਲੋ ਬੌਲੀ ਹਾਜ਼ਰ ਆ। ਹੋ ਸਕਦਾ ਗੋਰਾ ਕਹਿੰਦਾ ਸਤਾਈ ਅਠਾਈ ਕਿਲੋ ਹੀ ਪਿਆ ਜੇ, ਜਿਹੜੇ ਹਿਸਾਬ ਨਾਲ ਵੱਛੀ ਦਾ ਲੇਵਾ। ਨਹੀਂ ਵੀਹ ਕਿਲੋ ਤੋਂ ਬਾਹਰ ਤਾਂ ਗੋਰਾ ਕਹਿੰਦਾ ਨਾਰਮਲ ਹੀ ਦੁੱਧ ਪਿਆ ਜੂ। ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਸਾਰਿਆਂ ਨੂੰ।